ਹਾਂ ਵੀ।
ਕੀ ਗੱਲ ਰਬਾਬ ਵੀਰੇ, ਇੰਨੀ ਠੰਡ 'ਚ ਬੁਲਾਇਆ?
ਉਹ ਯਾਰ, ਜੱਸੀ ਦੀ ਕੱਲ੍ਹ ਸ਼ਾਮ ਨੂੰ ਫਲਾਈਟ ਹੈ, ਆਪਾਂ ਸਵੇਰੇ ਉਹਨੂੰ ਦਿੱਲੀ ਛੱਡ ਕੇ ਆਉਣਾ।
ਹਜੇ ਹੁਣ ਤਾਂ ਆਇਆ ਸੀਗਾ ਉਹ।
ਅਜੇ ਤਾਂ ਚੱਜ ਨਾਲ ਮਿਲਿਆ ਵੀ ਨਹੀਂ ਸਾਨੂੰ।
ਉਹ ਤੁਹਾਨੂੰ ਹੁਣੇ ਮਿਲਾ ਦਿੰਦਾ। ਜੱਸੀ ਓਏ, ਆਈਂ ਜਰਾ। ਦੇਖੋ, ਏਦਾਂ ਹੈ, ਮੇਰੇ ਕੋਲ ਤਾਂ ਗੱਡੀ ਹੈ ਛੋਟੀ, ਕੱਲ੍ਹ ਉਹਨੂੰ ਦਿੱਲੀ ਛੱਡਣਾ ਹੈ, ਸਾਨੂੰ ਕੋਈ ਵੱਡੀ ਗੱਡੀ ਚਾਹੀਦੀ ਹੈ।
ਮੇਰੇ ਤੋਂ ਛੋਟੀ ਹੈ।
ਮੇਰੀ ਵੀ ਛੋਟੀ ਹੈ ਯਾਰ।
ਅੱਛਾ, ਮੇਜਰ ਨੇ ਪਿਛਲੇ ਮਹੀਨੇ ਵੱਡੀ ਗੱਡੀ ਲਈ ਹੈ ਸੈਕਿੰਡ ਹੈਂਡ।
ਹੋਰ ਵੀਰੇ, ਕੀ ਹਾਲ ਹੈ?
ਉਹ ਜੱਸੀ, ਇੰਨੀ ਛੇਤੀ ਚੱਲ ਵੀ ਪਿਆ ਯਾਰ।
ਬਸ ਵੀਰੇ, ਜਿੱਦਾਂ ਕਿੱਦਾਂ ਤੈਨੂੰ ਪਤਾ ਹੀ ਹੈ, ਵਕੇਸ਼ਨਸ ਖਤਮ ਹੋ ਗਈਆਂ, ਹੁਣ ਜੌਬ ਤੇ ਮੁੜ ਵਾਪਸ ਜਾਣਾ ਪੈਣਾ।
ਹਾਂ, ਉਹ ਤਾਂ ਹੈ।
ਚਲੋ ਫਿਰ ਮੇਜਰ ਤੋਂ ਗੱਡੀ ਲੈਣ ਚੱਲਦੇ ਆਂ।
ਉਹ ਦੇਖਿਓ ਕਿਤੇ ਤੁਸੀਂ ਮੇਰੀ ਫਲਾਈਟ ਨਾ ਮਿਸ ਕਰਾ ਦਿਓ।
ਉਹ ਭਰਾਵਾ, ਤੇਰੀ ਫਲਾਈਟ ਨਹੀਂ ਮਿਸ ਹੁੰਦੀ, ਤੂੰ ਆਪਣੀ ਪੈਕਿੰਗ ਕਰ।
ਚੱਲ ਠੀਕ ਹੈ ਵੀਰੇ।
ਚਲੋ।
ਉਹ ਰੁਕੋ ਇੱਕ ਮਿੰਟ, ਮੇਜਰ ਨਾਲ ਗੱਲ ਕਰ ਲਾਂ ਮੈਂ।
ਮੇਜਰ ਦੇ ਘਰੇ ਬੜੇ ਟਾਈਮ ਬਾਅਦ ਜਾ ਰਿਹਾ ਮੈਂ। ਇੱਕ ਗੱਲ ਹੈ, ਘਰੇ ਆਏ ਗਏ ਦੀ ਸੇਵਾ ਬਹੁਤ ਕਰਦੇ ਆ। ਉਹ ਦੁੱਧ ਪਿਲਾਏ ਬਗੈਰ ਕਿਸੇ ਨੂੰ ਘਰ ਤੋਂ ਜਾਣ ਨਹੀਂ ਦਿੰਦੇ।
ਘਰੇ ਪਸ਼ੂ ਰੱਖਣ ਦਾ ਹੀ ਤਾਂ ਫਾਇਦਾ ਹੁੰਦਾ ਹੈ।
ਹਾਂ।
ਹਾਂ ਮੇਜਰ ਬਾਈ, ਘਰੇ ਆ? ਅਸੀਂ ਆ ਗਏ। ਚਲੋ। ਮੇਜਰ।
ਯਾਰ, ਇਹਦੇ ਡੰਗਰ ਕਿੱਧਰ ਗਏ?
ਦੇਖੋ, ਚਾਰ ਪੰਜ ਡੰਗਰ ਨਹੀਂ ਸੀ?
ਉਹ ਤਾਂ ਮਹੀਨਾ ਪਹਿਲੇ ਵੇਚਤੇ।
ਵੇਚਤੇ?
ਹੋਰ?
ਆਓ, ਆਓ ਪਿਆਰਿਓ, ਆਓ, ਕੀ ਹਾਲ ਹੈ?
ਵਧੀਆ।
ਹੋਰ ਬਾਪਾ ਜੀ?
ਵਧੀਆ ਵੀਰੇ, ਵਧੀਆ।
ਹੋਰ ਅਵਤਾਰੀ ਜੀ? ਆ ਜਾਓ, ਆ ਜਾਓ। ਆਓ ਬੈਠੋ ਭਾਜੀ, ਬੈਠੋ।
ਮੇਜਰ ਬਾਈ, ਕੱਲ੍ਹ ਸਵੇਰੇ ਨਾ ਜੱਸੀ ਨੂੰ ਛੱਡਣ ਜਾਣਾ ਸੀਗਾ, ਤੁਹਾਡੀ ਵੱਡੀ ਗੱਡੀ ਚਾਹੀਦੀ ਆ।
ਉਹ ਗੱਡੀ ਲੈ ਜਾਓ ਯਾਰ, ਤੁਹਾਡੀ ਓ ਗੱਡੀ ਹੈ, ਮਨ੍ਹਾ ਕੀਤਾ ਮੈਂ?
ਨਾਲੇ ਮੇਜਰ ਵੀਰ, ਡੰਗਰ ਵੇਚਤੇ ਸਾਰੇ।
ਕੌਣ ਸਵੇਰ ਨੂੰ ਉੱਠੇ, ਮੱਝਾਂ ਚੋਵੇ, ਗੋਹਾ ਕੂੜਾ ਕਰੇ, ਨਾਲੇ ਅੱਜ ਕੱਲ੍ਹ ਦੇ ਮੁੰਡੇ ਕਿੱਥੇ ਕਰਦੇ ਆ। ਲੈ, ਉਹ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਯਾਰ, ਉਹ ਤਾਂ ਗੱਲ ਠੀਕ ਹੈ, ਪਸ਼ੂਆਂ ਦਾ ਕੰਮ ਬਹੁਤ ਹੁੰਦਾ ਹੈ, ਪਰ ਪਸ਼ੂਆਂ ਦੇ ਨਾਲ ਸਹੂਲਤ ਵੀ ਬਹੁਤ ਹੈ।
ਘਰ ਦੀਆਂ ਜ਼ਰੂਰਤਾਂ ਵੀ ਕੁਛ ਹੁੰਦੀਆਂ। ਹੁਣ ਉਹ ਪਿੱਛੇ ਬੈਠਾ ਛੋਟਾ ਵੀਰ, ਵੱਡੀ ਗੱਡੀ ਦੇ ਮਗਰ ਪਿਆ ਹੋਇਆ ਸੀ। ਮੈਂ ਇਹਨੂੰ ਕਿੰਨਾ ਕਿਹਾ ਕਿ ਘਰ 'ਚ ਇੱਕ ਗੱਡੀ ਹੈਗੀ ਐ, ਪਰ ਕਿੱਥੇ ਮੰਨਦੇ ਅੱਜ ਕੱਲ੍ਹ ਦੇ ਮੁੰਡੇ। ਕਿਹੜੀ ਗੱਡੀ ਆ ਤੇਰੇ ਕੋਲ?
ਫੋਰਚੂਨਰ।
ਨਾਲੇ ਬੱਚੇ ਮਗਰ ਪਏ ਹੋਏ ਸੀ, ਕਹਿੰਦੇ ਵੱਡਾ ਟੀਵੀ ਲੈਣਾ ਹੈ। ਫਿਰ ਇੱਕ ਆਟੋਮੈਟਿਕ ਕੱਪੜੇ ਧੋਣ ਵਾਲੀ ਮਸ਼ੀਨ ਲਈ ਹੈ।
ਉਹ ਬਾਈ, ਅਲਮਾਰੀ ਵਰਗਾ ਬੜਾ ਫਰਿੱਜ ਵੀ ਲਿਆ।
ਉਹ ਵੀ ਲਿਆ।
ਚੱਲੀਏ, ਸਵੇਰੇ ਗੱਡੀ ਦੀ ਚਾਬੀ ਲੈ ਲਾਂਗੇ।
ਉਹ ਬਹਿ ਜਾਓ, ਬਹਿ ਜਾਓ ਯਾਰ, ਐਦਾਂ ਕਿੱਦਾਂ ਚਲੇ ਜਾਓਗੇ? ਖਾ ਪੀ ਕੇ ਜਾਇਓ। ਜਾ, ਚਾਹ ਲੈ ਕੇ ਆ।
ਹਾਂਜੀ, ਲੈ।
ਤੂੰ ਕਿੱਥੇ ਚੱਲਿਆ?
ਦੁੱਧ ਮੁੱਕਿਆ ਬਾਈ, ਦੋ ਪੈਕਟ ਦੁੱਧ ਦੇ ਲੈ ਕੇ ਆਇਆ।